ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸਭ ਚੜ੍ਹਦੀ ਕਲਾ 'ਚ ਆ। ਸੋ ਜੀ ਮੈਂ ਜਾ ਰਹੀ ਹਾਂ ਬੱਚੇ ਨੂੰ ਛੱਡਣ ਸਕੂਲ, ਕਿਉਂਕਿ ਅੱਜ ਇਹਦੇ ਪਾਪਾ ਗਏ ਹੋਏ ਨੇ ਹੋਲੇ ਮਹੱਲੇ ਤੇ। ਸੋ ਜੇ ਇਹਨਾਂ ਨੇ ਬਲੌਗ ਬਣਾਇਆ ਤਾਂ ਤੁਹਾਨੂੰ ਹੋਲੇ ਮਹੱਲੇ ਦਾ ਬਲੌਗ ਦੇਖਣਾ ਵੀ ਮਿਲੂਗਾ। ਸੋ ਚੱਲਦੇ ਹਾਂ ਹੁਣ ਆਪਾਂ ਬੱਚਿਆਂ ਨੂੰ ਸਕੂਲ ਛੱਡਣ ਲਈ, ਹੈ ਨਾ। ਤੇ ਅੱਜ ਐਂਜਲ ਦਾ ਐਗਜ਼ਾਮ ਫਿਜ਼ਿਕਸ ਦਾ ਆ, ਫਿਜ਼ਿਕਸ ਦਾ ਐਗਜ਼ਾਮ ਐਂਜਲ ਦਾ ਤੇ ਜੀਵਨ ਦਾ ਹੈਗਾ ਆ ਸਾਇੰਸ ਦਾ। ਸੋ ਚੱਲਦੇ ਆਪਾਂ, ਹੈ ਨਾ। ਤੇ ਪਹਿਲਾਂ ਮੈਂ ਨਾ ਮੌਸਮ ਦੇਖੋ ਬਾਹਰ, ਮੌਸਮ ਬੱਦਲਵਾਈ ਹੈ, ਰਾਤ ਬਾਰਿਸ਼ ਹੋਈ ਸੀਗੀ। ਸੋ ਆ ਤਾਂ ਠੀਕ ਹੈ, ਮੈਂ ਕਿਹਾ ਬਸ ਬਾਰਿਸ਼ ਨਾ ਹੋਵੇ, ਕਿਉਂਕਿ ਫਿਰ ਸਕੂਟਰ 'ਤੇ ਛੱਡ ਕੇ ਆਉਣਾ ਔਖਾ ਲੱਗਦਾ ਆ। ਤੇ ਮਤਲਬ ਕਿ ਵੀ ਫਿਰ ਅਸੀਂ ਗਿੱਲੇ ਹੋ ਜਾਵਾਂਗੇ ਨਾ, ਤਾਂ ਕਰਕੇ। ਤੇ ਹੁਣ ਬਸ ਮੈਂ ਛੱਡ ਕੇ ਆਉਂਦੀ ਬੱਚਿਆਂ ਨੂੰ। ਪਹਿਲਾਂ ਮੈਂ ਹਾਲੇ ਟਾਈਮ ਹੈਗਾ ਥੋੜ੍ਹਾ, 5-10 ਮਿੰਟ ਹਾਲੇ ਹੈਗੇ ਆ, ਤਦ ਤੱਕ ਮੈਂ ਥੋੜ੍ਹਾ ਜਿਹਾ ਬੁਟੀਕ 'ਚ ਦੇਖ ਲਵਾਂ ਵੀ ਕਿ ਮੇਰੇ ਕਰਨ ਦਾ ਕਿਹੜਾ ਕਿਹੜਾ ਕੰਮ ਹੈਗਾ ਆ। ਸੋ ਕਰਦੇ ਆ ਚੈੱਕ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਆਹ ਪਲਾਂਟ ਦੇਖੋ ਮੇਰਾ ਕਿੰਨਾ ਵੱਡਾ ਹੋ ਗਿਆ, ਸਿਰਫ ਫਲਾਵਰਸ ਆਏ ਨੇ ਫਿਰ ਸਹੀ ਹੈ।
ਮੰਮਾ, ਜੀਵਨ ਬੈਗ 'ਚ ਬਲੂਨ ਲੈ ਕੇ ਚੱਲਾ ਵਾ, ਕਹਿੰਦਾ ਫੋਟੋ ਖਿੱਚ ਲੈਂਦਾ।
ਹਾਂਜੀ। ਜੀਵਨ ਨਾ ਪੁੱਤ ਨਾ।
ਨਹੀਂ, ਪ੍ਰੈਂਕ ਕਰਨਾ ਬਸ ਇੱਕ।
ਕਿਉਂ ਕਰਨਾ ਯਾਰ, ਸਕੂਲ 'ਚ ਡਾਂਟ ਪੈ ਜੂਗੀ ਫਿਰ।
ਆਵਾਜ਼ ਸੁਣੋ ਪੰਛੀਆਂ ਦੀ ਕਿੰਨੀ ਸੋਹਣੀ ਲੱਗਦੀ ਹੈ।
ਖਤਮ ਹੋ ਗਿਆ ਇਹ।
ਬੜੀ ਸਕੂਨ ਮਿਲਦਾ ਪੰਛੀ ਦੀ ਆਵਾਜ਼ ਸੁਣ ਕੇ ਨਾ। ਜੀ ਐਂਜਲ ਇੱਧਰ ਥੋੜ੍ਹੀ ਬਹੁਤ ਰਿਵੀਜ਼ਨ ਕਰਦੀ ਪਈ ਹੈ। ਕਿਵੇਂ ਫੀਲ ਹੋ ਰਿਹਾ ਐਗਜ਼ਾਮ?
ਟੈਨਸ਼ਨ ਤਾਂ ਹੋ ਰਹੀ ਹੈ, ਸਭ ਤੋਂ ਫਿਜ਼ਿਕਸ ਹੀ ਹੋ ਰਹੀ ਹੈ। ਪਲੱਸ ਟੂ ਦਾ ਵੀ ਸੇਮ ਹੀ ਹਾਲ ਸੀ, ਉਹਨਾਂ ਦਾ ਫਿਜ਼ਿਕਸ ਦਾ ਪੇਪਰ ਸਭ ਤੋਂ ਔਖਾ ਆਇਆ ਸੀ, ਬਾਕੀ ਪੇਪਰ ਸੌਖੇ ਸੀ।
ਚਲੋ ਦੇਖਦੇ ਹਾਂ ਕੀ ਬਣਦਾ।
ਚੱਲ ਕੋਈ ਗੱਲ ਨੀ।
ਚੱਲਦੇ ਹਾਂ। ਆਹ ਲਾਈਟਾਂ ਬੰਦ ਕਰ ਦੇ ਐਂਜਲ।
ਪਾਸ ਤਾਂ ਹੋ ਹੀ ਜਾਵਾਂਗੇ।
ਸੋ ਮੌਸਮ ਦਾ ਹਾਲ। ਚਲੋ ਜਲਦੀ ਆ ਜੀਵਨ, ਜਲਦੀ ਆ।
ਮੰਮੀ ਹੁਣ ਮੈਨੂੰ
ਚਲੋ ਚਲੋ ਐਂਜਲ ਤੂੰ ਲੌਕ ਕਰ ਫਟਾਫਟ। ਹੈਂ?
ਨਿਕਲ ਹੀ ਨਹੀਂ ਰਿਹਾ।
ਪਹਿਲਾਂ ਤਾਂ ਇਹਦੇ ਅਸ਼ਨੇ ਵਸ਼ਨੇ ਮੁੱਕਦੇ ਹੈਗੇ, ਜਾਣ ਦੇ ਟਾਈਮ ਇਹਨੂੰ ਹੈਂਕੀ ਆਦਾ, ਉਦਾਂ ਇਹਨੂੰ ਯਾਦ ਨਹੀਂ ਹੁੰਦਾ ਹੈਗਾ।
ਹੈਲੋ ਗਾਇਸ,
ਚੱਲ ਚੱਲ ਕਰ, ਜਲਦੀ ਕਰ। ਬਸ ਚਲੋ।
ਚਲੋ ਜੀ, ਚਲੋ ਜੀ। ਹਾਈ ਕਿਹਨੂੰ ਕਰ ਦਿੱਤਾ ਬੱਚੇ ਨੇ?
ਬੱਚਿਆਂ ਨੇ ਤਾਂ ਪਾਣੀ ਆ।
ਗੱਡੀਆਂ ਵਾਲੇ ਆਏ ਨਹੀਂ, ਆਪਾਂ ਹੀ ਰਹਿ ਗਏ।
ਇੱਧਰ ਯਾਰ, ਜਦੋਂ ਪਾਪਾ ਜਾਣ ਵਾਲੇ ਸੀ ਨਾ, ਦੋ ਬੱਚੇ ਆਏ, ਇੱਕ ਬੱਚਾ ਯਾਰ ਬੜੇ ਧੱਕੇ ਨਾਲ ਉਹ ਕਿਆ ਕਿਆ ਖੁਦ ਦੇਖੀਏ ਤੁਹਾਡੇ ਸਾਹਮਣੇ ਇੰਨੇ
ਮੈਂ ਤੈਨੂੰ ਕੀ ਕਹਿ ਰਹੀ?
ਬਟ ਆ ਜਾਓ। ਮੈਂ ਟਾਇਰ ਦੀ ਹਵਾ ਮੈਨੂੰ ਘੱਟ ਲੱਗਦੀ ਪਿੱਛੇ ਵਾਲੀ ਦੀ, ਤੇ
ਨਹੀਂ, ਟਾਇਰ ਤਾਂ ਹਲੇ ਨਵੇਂ ਪਵਾਏ ਆਪਾਂ।
ਘੱਟ ਲੱਗਦੀ ਆ ਮੈਨੂੰ। ਠੀਕ ਹੈ।
ਹਵਾ ਠੰਡੀ ਜ਼ਿਆਦਾ ਇੱਥੇ ਠੰਡ ਲੱਗ ਰਹੀ ਹੈ ਤੂੰ?
ਪੂਰੀ।
ਨਹੀਂ।
ਤੇ ਗਾਇਸ ਦੇਖੋ ਕਿੰਨਾ ਵਧੀਆ ਮੌਸਮ ਬਣ ਚੁੱਕਿਆ। ਹੁਣ ਮਿਲਦਾ ਰਸਤੇ 'ਚ।
ਲੈ ਲੈ ਕੇ ਪੀ ਲਈਏ ਹੁਣ। ਹੁਣ ਤੂੰ ਕਹਿੰਦਾ ਪੀਣਾ, ਪੀਣਾ ਨਹੀਂ ਹੈ? ਨਹੀਂ ਪੀਣਾ, ਬਿਮਾਰ ਸਕਦੇ। ਚਲ ਮੰਗਾ ਲੈ।
ਸੋ ਗੱਡੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਅੱਗੇ ਸਾਰੀ ਫੌਜ ਰਸਤਾ ਜ਼ਰੂਰ ਦੇ ਦਿਓ, ਤਾਂ ਕਿ ਦਰਸ਼ਨ ਦਿਦਾਰੇ ਕਰਕੇ ਸਾਰੇ ਸਾਈਡ ਸਾਈਡ ਤੇ ਹੋ ਕੇ ਘੋੜਿਆਂ ਵਾਸਤੇ ਤੇ ਮਹਾਂਪੁਰਖਾਂ ਦੀਆਂ ਜਿਹੜੀਆਂ ਗੱਡੀਆਂ ਆ ਰਹੀਆਂ ਉਹਨਾਂ ਵਾਸਤੇ ਆਪ ਸਾਰੀਆਂ ਸੰਗਤਾਂ ਨੇ ਜਗ੍ਹਾ ਜ਼ਰੂਰ ਦੇ ਦਿਓ। ਤੇ ਪਹਿਲਾਂ ਵੀ ਬੇਨਤੀ ਕੀਤੀ ਜਾ ਚੁੱਕੀ ਹੈ ਕਿ ਘੋੜਿਆਂ ਵਾਸਤੇ, ਕਿਉਂਕਿ ਦੋ ਦੋ ਘੋੜਿਆਂ ਤੇ, ਚਾਰ ਚਾਰ ਘੋੜਿਆਂ ਤੇ, ਛੇ ਛੇ ਘੋੜਿਆਂ ਤੇ ਫੌਜਾਂ ਨੇ ਆਪ ਜੀ ਨੂੰ ਜੰਗੀ ਕਰਤੱਵ ਦਿਖਾਣੇ ਆ। ਸੋ ਇਸ ਕਰਕੇ ਨਾਲ ਗੱਤਕੇ ਦੇ ਜੌਹਰ ਵੀ ਵਿਖਾਲਣੇ ਨੇ, ਅਖਾੜੇ ਲੱਗਣੇ ਆ। ਸੋ ਇਹ ਸਾਰਾ ਪ੍ਰੋਗਰਾਮ ਦਾ ਅੱਜ ਹੋਲੇ ਮਹੱਲੇ ਦਾ ਆਹ ਸਟੇਜ ਦੇ ਉੱਤੋਂ ਦੇਖੋ ਕਿੰਨੇ ਚੈਨਲ ਲਾਈਵ ਪ੍ਰੋਗਰਾਮ ਤੁਹਾਡਾ ਦਿਖਾ ਰਹੇ ਆ। ਗੁਰੂ ਘਰ ਨੂੰ ਸਮਰਪਿਤ ਹੋ ਕੇ ਪਰਿਵਾਰਾਂ ਵੱਲ ਨਹੀਂ ਵੇਖਦੇ, ਫਿਰ ਮੁੜ ਕੇ ਪਿੱਛੇ ਫਿਰ ਗੁਰੂ ਕੀ ਸੇਵਾ ਦੇ ਵਿੱਚ ਬਾਣੀ ਬਾਣੀ ਸਿੱਖੀ ਦੇ ਪ੍ਰਚਾਰ ਦੇ ਵਿੱਚ ਤਿਆਰ ਬਰ ਤਿਆਰ ਹੋ ਜਾਂਦੇ ਆ ਤੇ ਗੁਰੂ ਦੀ ਕਿਰਪਾ ਦੇ ਨਾਲ ਸੇਵਾ ਨਿਭਾਉਂਦੇ ਆ। ਬਹੁਤ ਸੇਵਾ ਕਰਨ ਸਾਰੇ ਸਾਨੂੰ ਦੇਖਣ ਵਿੱਚ ਲੱਗਦਾ ਹੈ ਕਿ ਸਾਰੇ ਦਲ ਪੰਥ ਵੱਖਰੇ ਵੱਖਰੇ ਨੇ, ਪਰ ਹੁਣ ਤੁਸੀਂ ਦੇਖ ਲਓ ਨਿਗਾਹ ਮਾਰ ਕੇ, ਕੋਈ ਵੱਖਰਾ ਹੈ? ਕਿਸੇ ਦੇ ਵਿੱਚ ਕੋਈ ਫਰਕ ਹੈ? ਸਾਰੇ ਇੱਕੋ ਹੀ ਨੇ, ਪਰ ਦਰਜਾ ਬਦਰਜਾ ਆਪਾਂ ਸਾਰਿਆਂ ਦਾ ਸਤਿਕਾਰ ਜ਼ਰੂਰ ਕਰਨਾ। ਸਾਰੀਆਂ ਜਥੇਬੰਦੀਆਂ ਦਾ, ਸਾਰੇ ਦਲਾਂ ਪੰਥਾਂ ਦਾ, ਜਿਨ੍ਹਾਂ ਨੇ ਬਹੁਤ ਵੱਡੀ ਮਰਯਾਦਾ ਸੰਭਾਲ ਕੇ ਰੱਖੀ ਹੋਈ ਹੈ। ਵਾਰੀ ਵਾਰੀ ਫਿਰ ਆਪ ਜੀ ਨੂੰ ਦਰਸ਼ਨ ਦੇ ਰਹੇ ਨੇ ਔਰ ਆ ਰਹੇ ਨੇ। ਸੋ ਇਸ ਕਰਕੇ ਸਾਰਿਆਂ ਦਾ ਨਾਮ ਵੀ ਸਤਿਕਾਰ ਦੇ ਨਾਲ ਲਿਆ ਜਾਣਾ। ਸੋ ਬਹੁਤ ਹੀ ਸਤਿਕਾਰਯੋਗ ਜੋ ਅੱਜ ਸਾਡੇ ਸਾਰਾ ਬਹੁਤ ਵੱਡਾ ਪ੍ਰਬੰਧ ਹੈ, ਕਿਉਂਕਿ ਪ੍ਰਬੰਧ ਕਰਨਾ ਕੋਈ ਛੋਟੀ ਗੱਲ ਨਹੀਂ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਉੱਤੇ ਬਹੁਤ ਵੱਡਾ ਉਸ ਸਥਾਨ ਦੇ ਉੱਤੇ ਦਰਸ਼ਨ ਦਿੰਦੇ ਨੇ ਤੇ ਸੇਵਾ ਨਿਭਾਉਂਦੇ ਨੇ।
ਸਤਿ ਸ੍ਰੀ ਅਕਾਲ।
ਇਸੇ ਤਰ੍ਹਾਂ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ
ਹਰੀ ਸਿੰਘ ਤੋਂ ਨਹੀਂ ਤੇ ਤਲਵਾਰ ਫੜਾ ਦੇ ਨਿਸ਼ਾਨ ਜੀ ਕੋਈ ਨਹੀਂ ਫੇਰ।
ਖਾਲਸਾ ਪੰਥ ਅਨੰਦਪੁਰ ਦੀ ਧਰਤੀ ਤੇ ਮਹੱਲੇ ਚੜ੍ਹਿਆ।
ਜਮਾ ਨਾ ਰਹੇ ਵੀਰੇ, ਆ ਜਾ।
ਆ ਗਏ ਬਸ, ਆ ਗਏ ਇਹਨਾਂ ਦੇ ਬਾਅਦ ਆ ਗਏ ਆ ਊਠ ਵਾਲਿਆਂ ਦੇ ਆ ਗਏ ਸੋਰੀ।
ਸਾਰਿਆਂ ਨੂੰ ਸਮੁੱਚੀਆਂ ਨਿਹੰਗ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਬਾਬਾ ਅਕਾਲੀ ਬੁੱਢਾ ਦਲ ਪੰਜਵਾਂ ਸਾਹਿਬ, ਸਾਰੇ ਤਰਲੇ ਦਲਾਂ ਵੱਲੋਂ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਲੇ ਮਹੱਲੇ ਦੀਆਂ। ਗੁਰੂ ਸਾਹਿਬ ਕਿਰਪਾ ਰੱਖਣ ਆਪਾਂ ਸਾਰਿਆਂ ਨੂੰ, ਜਿਵੇਂ ਤੁਸੀਂ ਹਰ ਸਾਲ ਬਹੁਤ ਹੀ ਚੜ੍ਹਦੀ ਕਲਾ ਨਾਲ ਹੋਲੇ ਮਹੱਲੇ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੇ ਹੋ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ। ਹੁਣ ਆਪਾਂ ਘੋੜਸਵਾਰੀ ਦੇ ਵੀ ਆਨੰਦ ਮਾਣਨੇ ਨੇ ਬਹੁਤ ਆਰਾਮ ਦੇ ਨਾਲ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਬੇਨਤੀ ਆ ਰਸਤਾ ਦੇ ਦਿਓ। ਆ ਸੰਗਤ ਨੂੰ ਬੇਨਤੀ ਹੈ, ਅੱਗੇ ਅੱਗੇ ਤੁਰੇ ਚੱਲੋ।
ਆ ਦੇ, ਆ ਦੇ, ਆ ਦੇ।
ਨਿਸ਼ਾਨੀ ਸਿੰਘ ਵੀ ਉੱਪਰ ਹੋਣਗੇ ਤੇ ਬੇਨਤੀ ਹੈ ਨਿਸ਼ਾਨੀ ਸਿੰਘਾਂ ਵਾਸਤੇ ਜਿਹੜੀ ਆਪਾਂ ਜਗ੍ਹਾ ਬਣਾਉਣ ਦੀ ਕਿਰਪਾਲਤਾ ਕਰੀਏ। ਸਾਰੇ ਬੁਲੰਦ ਸਿੰਘ, ਨਿਸ਼ਾਨੀ ਸਿੰਘ, ਅਲਾਪੀ ਸਿੰਘ, ਧੂਪੀਏ ਸਿੰਘ ਤੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛੇਵੇਂ ਸ਼੍ਰੋਮਣੀ ਜਥੇਦਾਰ। ਪੰਥ ਦੀ ਚੜ੍ਹਦੀ ਕਮਾਨ, ਪੰਥ ਦੇ ਮੌਜੂਦਾ ਮੁਖੀ ਕੁਝ ਮਿੰਟਾਂ ਦੇ ਵਿੱਚ ਸਟੇਜ ਤੇ ਪਹੁੰਚਣਗੇ। ਉਹਨਾਂ ਦੇ ਨਾਲ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਸ਼ੀਨਾ, ਗੁਰੂ ਕਾ ਸੀਨਾ, ਸ੍ਰੀ ਮਾਨ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ, ਮੌਜੂਦਾ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ, ਤਰਨਾ ਦਲ ਹਰੀਆਂ ਵੇਲਾ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਨਾਗਰ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨਾ ਦਲ ਮੜੀਆਂ ਵਾਲੇ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਛਿੰਦਾ ਸਿੰਘ ਜੀ, ਤਰਨਾ ਦਲ ਭਿੱਖੀਵਿੰਡ, ਉਹ ਸਟੇਜ ਤੇ ਸਜੇ ਬੈਠੇ ਨੇ।
ਆ ਖਾਲੀ ਬੋਤਲਾਂ ਜਿਹੜੀਆਂ ਡਿੱਗੀਆਂ ਪਈਆਂ ਨੇ ਜਾਂ ਲਿਫਾਫੇ ਨੇ, ਇਹਨਾਂ ਦੀ ਜਿਹੜੀ ਹੈ ਸੇਵਾ ਜ਼ਰੂਰ ਕਰੀਏ, ਕਿਉਂਕਿ ਖਾਲੀ ਬੋਤਲਾਂ ਜਿਹੜੀਆਂ ਨੇ ਇਹ ਘੋੜਿਆਂ ਦੇ ਪੈਰਾਂ ਦੇ ਵਿੱਚ ਜਦੋਂ ਵੱਜਦੀਆਂ ਨੇ, ਘੋੜੇ ਆਪਣੇ ਡਰ ਜਾਂਦੇ ਨੇ ਤੇ ਘੋੜੇ ਡਰਨ ਦੇ ਨਾਲ ਜਦੋਂ ਸੰਗਤਾਂ ਵੱਲ ਨੂੰ ਭੱਜ ਲੈਂਦੇ ਨੇ ਤੇ ਉਹਦੇ ਵਿੱਚ ਕਈ ਵਾਰੀ ਮੀਡੀਆ ਦਾ, ਸੰਗਤਾਂ ਦਾ ਨੁਕਸਾਨ ਹੋ ਜਾਂਦਾ। ਸੋ ਮੇਰੀ ਬੇਨਤੀ ਹੈ।
ਮੇਰਾ ਤਾਂ ਕੋਲੇ ਬੈਠਾ ਨਾਲ। ਲਾਉਣੀ ਨਹੀਂ।
ਸਾਹਿਬ, ਐਸਐਸਪੀ ਸਾਹਿਬ ਔਰ ਸਾਰਾ ਹੀ ਪ੍ਰਸ਼ਾਸਨ ਪੂਰਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਪੂਰਾ ਤੁਹਾਨੂੰ ਸਹਿਯੋਗ ਦੇ ਰਿਹਾ ਹੈ ਤੇ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਵੀ ਇਹਨਾਂ ਨੂੰ ਸਹਿਯੋਗ ਦਈਏ, ਕਿਉਂਕਿ ਫੌਜ ਕੱਲਾ ਕੱਲਾ ਸਿੰਘ ਜਿਹੜਾ ਉਹ ਲੱਖਾਂ ਦੇ ਬਰਾਬਰ ਹੁੰਦਾ, ਤੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸਾਰੇ ਸਿੰਘ ਹੈ। ਇਹ ਤੇ ਆਪ ਹੀ ਗੁਰੂ ਸਾਹਿਬ ਵਰਤਦੇ ਆ, ਤਾਂ ਹੀ ਜਾਬਤੇ ਦੇ ਵਿੱਚ ਰਿਹਾ ਜਾਂਦਾ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਕਿਉਂਕਿ ਬਾਣੀ ਪੜ੍ਹਨੇ ਵਾਲੇ ਸਿੰਘ ਹੈ ਨਾ, ਜਿਹੜਾ ਬਾਣੀ ਪੜ੍ਹਨੇ ਵਾਲਾ ਹੁੰਦਾ ਉਹਦੇ ਵਿੱਚ ਵੈਸੇ ਬੜੀ ਹਲੇਮੀ ਹੁੰਦੀ ਹੈ। ਜਿਹੜਾ ਅੰਮ੍ਰਿਤ ਵੇਲੇ ਉੱਠਣ ਵਾਲਾ, ਨਿਤਨੇਮ ਕਰਨੇ ਵਾਲਾ, ਉਹਦੇ ਵਿੱਚ ਮਹਾਰਾਜ ਨੇ ਸ਼ਾਂਤੀ ਵੀ ਭਰੀ ਹੈ। ਕੱਲਾ ਵੀਰ ਰਸ ਨਹੀਂ ਹੁੰਦਾ। ਬਹੁਤੇ ਜਾਣੇ ਦੇਖ ਕੇ ਡਰ ਜਾਂਦੇ ਆ ਵੀ ਸਿੰਘਾਂ ਕੋਲ ਸ਼ਸਤਰ ਨੇ, ਇਹ ਸ਼ਸਤਰ ਕਿਤੇ ਆਵਾਗੌਣ ਥੋੜ੍ਹਾ ਚਲਾਉਂਦੇ ਆ। ਇਹ ਤਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ।
ਝਾਲੇ ਵਾਲੇ, ਉਸੇ ਤਰ੍ਹਾਂ ਹੀ ਬਾਬਾ ਖੜਕ ਸਿੰਘ ਤਰਨਾ ਦਲ, ਹੋਰ ਵੀ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ, ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਨਾਲ ਮਹੱਲੇ ਦੇ ਉੱਪਰ
ਕਰੀਏ ਸਾਰਿਆਂ ਦੇ, ਆਜੋ ਆਜੋ।
ਮਹੱਲੇ ਜਿਹੜੀਆਂ ਆਈਆਂ ਫੌਜਾਂ, ਉਹਨਾਂ ਦੀ ਅਗਵਾਈ ਦੇ ਅੰਦਰ, ਬੁੱਢੇ ਦਲ ਦੀ ਅਗਵਾਈ ਦੇ ਅੰਦਰ ਮਹੱਲਾ ਜਿਹੜਾ ਆਰੰਭ ਹੋ ਚੁੱਕਿਆ। ਮਹੱਲਾ।